ਮੇਰਾ ਨਾਮ ਐਡਵੋਕੇਟ ਕਿਰਨਪ੍ਰੀਤ ਸਿੰਘ ਮੋਨੂ। ਸਾਡੀ ਇਹ ਇਲਾਕਾ ਵਾਰਡ ਨੰਬਰ ਤਿਰਾਸੀ ਨਗਰ ਨਿਗਮ ਅੰਮ੍ਰਿਤਸਰ ਦੇ ਪੈਂਦੇ ਜੀ। ਅੱਜ ਦਾ ਇਹ ਜੋ ਗੁਰੂ ਸਾਹਿਬ ਦੇ ਓਟ ਆਸਰੇ ਨਾਲ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਸਾਡੇ ਸਤਿਕਾਰਯੋਗ ਟੀਮ ਦੇ ਸਾਥੀ ਵੀਰ ਭਰਾ ਗੁਰੂ ਕਿਰਪਾ ਸੇਵਕ ਸਭਾ ਸੁਸਾਇਟੀ ਆ, ਉਸ ਦੇ ਪ੍ਰਧਾਨ ਮਨਿੰਦਰ ਸਿੰਘ ਸੰਧੂ, ਨਿਸ਼ਾਨ ਸਿੰਘ, ਨਰਮਿੰਦਰ ਸਿੰਘ, ਗੁਰਪ੍ਰੀਤ ਸਿੰਘ, ਸੁਖਜਿੰਦਰ ਸਿੰਘ, ਸਾਰੇ ਵੀਰ ਭਰਾਵਾਂ ਦੇ ਮਨ 'ਚ ਇੱਕ ਵਿਚਾਰ ਸੀਗੀ ਜੀ ਬੜੇ ਸਮੇਂ ਤੋਂ, ਕਿਉਂਕਿ ਸਾਡਾ ਇਹ ਜਿਹੜਾ ਇਲਾਕਾ ਆ, ਜਿੱਥੇ ਰੋਡ 'ਤੇ ਅਸੀਂ ਖੜ੍ਹੇ ਹਾਂ, ਇਹਦੇ ਰੋਡ ਦੇ ਉੱਤੇ ਵਿੱਦਿਅਕ ਅਦਾਰੇ, ਸਕੂਲ, ਕਾਲਜ ਨੇ, ਰਿਹਾਇਸ਼ੀ ਇਲਾਕਾ ਆ। ਨੌ ਤੋਂ ਪੰਜ ਡਿਊਟੀਆਂ 'ਤੇ ਜਾਣ ਵਾਲੇ ਜਾਂ ਕੰਮਾਂ ਕਾਰਾਂ ਵਾਲੇ ਲੋਕ ਚੌਵੀ ਘੰਟੇ ਆਉਂਦੇ ਜਾਂਦੇ ਨੇ। ਇੱਕ ਸਾਡਾ ਇੱਥੇ ਸੈਰ ਕਰਨ ਦਾ ਜਿਹੜਾ ਸਾਡਾ ਫੁੱਟਪਾਥ ਹੈ, ਸਵੇਰੇ ਚਾਰ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਇਲਾਕੇ ਦੀ ਸੰਗਤ ਸੇਵਾ ਸੈਰ ਕਰਨ ਆਉਂਦੀ ਆ। ਤੇ ਮਨ 'ਚ ਬੜੇ ਚਿਰ ਦਾ ਸਾਰਿਆਂ ਦੇ ਵਿਚਾਰ ਸੀ, ਕਿਉਂਕਿ ਜਦੋਂ ਅਸੀਂ ਬੱਚਿਆਂ ਨੂੰ ਦੁਪਹਿਰ ਨੂੰ ਗਰਮੀ ਨੂੰ ਆਉਂਦੇ ਜਾਂਦੇ ਵੇਖਦੇ ਸੀ ਤਾਂ ਉਹ ਕਦੀ ਕਿਸੇ ਘਰ ਚੋਂ ਜਾਂ ਬੱਚ- ਕੋਈ ਵੀਰ ਭਰਾ ਜਿਹੜਾ ਸੀ ਉਹ ਪਾਣੀ ਦੀ ਸੇਵਾ ਕਰਦਾ ਸੀਗਾ।
ਤਾਂ ਇਸ ਵਿਚਾਰ ਨੂੰ ਜਿਹੜਾ ਸੁਸਾਇਟੀ ਵਾਲੇ ਵੀਰਾਂ, ਇਹਨਾਂ ਭਰਾਵਾਂ ਨੇ ਵਿਚਾਰ ਨੂੰ ਸਾਂਝਾ ਕੀਤਾ। ਸਾਂਝਾ ਕਰਕੇ ਜਦੋਂ ਵਿਚਾਰ ਦਾ ਅਸੀਂ ਸਾਰਿਆਂ ਨੇ ਹਾਮੀ ਭਰ ਕੇ ਉੱਤੇ ਹੁਲਾਰਾ ਦਿੱਤਾ, ਤਾਂ ਸੰਗਤ ਦੇ ਸਹਿਯੋਗ ਦੇ ਨਾਲ ਤਿਲ ਫੁੱਲ ਸਾਰਿਆਂ ਨੇ ਆਪੋ ਆਪਣਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਯੋਗਦਾਨ ਪਾ ਕੇ, ਸਮੇਂ ਦਾ ਯੋਗਦਾਨ, ਮਾਇਆ ਸੇਵਾ ਦਾ ਯੋਗਦਾਨ, ਕਾਰਜ ਨੂੰ ਨੇਪਰੇ ਚੜਾਉਣ ਦਾ ਯੋਗਦਾਨ ਕਰਕੇ ਇਸ ਕਾਰਜ ਨੂੰ ਗੁਰੂ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਜੋ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਕਾਰਜ ਜਿਹੜਾ ਸੰਪੂਰਨ ਕੀਤਾ। ਅੱਜ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਦੇਗ ਪ੍ਰਸ਼ਾਦ ਵਰਤਾ ਕੇ ਇਹ ਜਿਹੜਾ ਸਮੂਹ ਸੰਗਤ ਨੂੰ ਜਿਹੜਾ ਆ ਇਹ ਸਮਰਪਿਤ ਕੀਤਾ ਗਿਆ ਜੀ।
ਕਿੰਨੇ ਕੁ ਸਮੇਂ ਦੀ ਲੋੜ ਸੀ ਜਿਹੜਾ ਹੱਟ ਬਣਾਇਆ ਗਿਆ ਪਾਣੀ ਦਾ?
ਦੇਖੋ, ਪਾਣੀ ਦੀ ਤਾਂ ਹਮੇਸ਼ਾ ਹੀ ਲੋੜ ਰਹਿੰਦੀ ਆ ਸੰਗਤ ਨੂੰ, ਹਰ ਆਏ ਗਏ ਰਾਹੀਗੀਰ ਨੂੰ ਪਿਆਸ ਜਿਹੜੀ ਆ ਉਹਦੀ ਬੁਝਾਉਣ ਲਈ, ਕਿਉਂਕਿ ਛਬੀਲ ਦੇ ਕਾਰਜ ਅਸੀਂ ਕਦੀ ਕਦੀ ਕਿਸ ਦਿਨ ਵਾਰ ਤੇ ਲਾਉਂਦੇ ਆ, ਪਰ ਇਹ ਜਿਹੜੀ ਆ ਇਹ ਚੌਵੀ ਘੰਟੇ ਤਿੰਨ ਸੌ ਪੈਂਹਠ ਦੇਣੀ ਜਿਹੜਾ ਆ ਛਬੀਲ ਦੇ ਤੌਰ ਤੇ ਠੰਡੇ ਜਲ ਦੀ ਸੇਵਾ ਜਿਹੜੀ ਆ ਉਹ ਲੋੜ ਸੀ ਤੇ ਲੋੜ ਨੂੰ ਜਿਹੜਾ ਆ ਇਲਾਕੇ ਦੀ ਸੰਗਤ ਨੂੰ ਪੂਰਾ ਕੀਤਾ ਗਿਆ।
ਜਿਹੜੇ ਹੱਟ ਸੇਧ ਦਿੱਤੀ ਗਈ ਹੈ, ਇਹ ਕਿਸ ਤਰ੍ਹਾਂ ਜਾਇਜ਼ ਹੈ ਤੇ ਪਾਣੀ ਜਿਹੜਾ ਵਾ ਕਿੰਨਾ ਕੁ ਸਟੋਰ ਚ ਹੋਊਗਾ?
ਇਹ ਜਿਹੜੀ ਅਸੀਂ ਹਟੇ, ਕਿਉਂਕਿ ਅਸੀਂ ਸਾਰਿਆਂ ਨੇ ਆਪਸ 'ਚ ਬਹਿ ਕੇ ਕੋਸ਼ਿਸ਼, ਜਦੋਂ ਸਾਡੀ ਹਮੇਸ਼ਾ ਹੀ ਸਾਰਿਆਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ ਇਲਾਕੇ ਦੇ ਵਿੱਚ ਚੰਗੇ ਤੋਂ ਚੰਗਾ, ਵਧੀਆ ਤੋਂ ਵਧੀਆ ਕੰਮ ਕਰੀਏ, ਜਿਹੜੀ ਕੋਈ ਉਦਾਹਰਨ ਦੇ ਤੌਰ ਤੇ ਦੂਸਰਿਆਂ ਨੂੰ ਵੇਖ ਕੇ ਉਹ ਵੀ ਸਾਨੂੰ ਵੇਖ ਕੇ ਜਾਂ ਇਲਾਕੇ ਨੂੰ ਵੇਖ ਕੇ ਕਰਨ। ਇਹ ਸਾਡੇ ਸਾਰਿਆਂ ਦਾ ਵਿਚਾਰ ਸੀਗਾ, ਕਿਉਂਕਿ ਇੱਕ ਸੌ ਵੀਹ ਲੀਟਰ ਦੀ ਜਿਹੜੀ ਆ ਮਸ਼ੀਨ ਠੰਡੇ ਪਾਣੀ ਦੀ ਅਸੀਂ ਜਿਹੜੀ ਆ ਉਹ ਲਗਾਈ ਗਈ ਆ, ਹਜ਼ਾਰ ਲੀਟਰ ਦੀ ਪਾਣੀ ਦੀ ਟੈਂਕੀ ਲਗਾਈ ਗਈ ਆ। ਇਸ ਕਾਰ ਤੋਂ ਬਾਅਦ ਚ ਸਾਨੂੰ ਇਹ ਸੀਗਾ ਕਿ ਜਿਸ ਜਗ੍ਹਾ ਤੇ ਅਸੀਂ ਇਹ ਤਿਆਰ ਕੀਤੀ ਤੇ ਫੁੱਟਪਾਥ ਬਣਿਆ, ਹਰ ਐਂਟਰੀ ਪੁਆਇੰਟ ਬਣਦਾ ਜੀ ਸਾਡਾ, ਸੈਰ ਕਰਨ ਵਾਲੇ ਲੋਕ ਨੇ, ਬੈਂਚ ਲੱਗੇ ਨੇ, ਸੋਹਣਾ ਸੁਚੱਜਾ ਸਾਰਾ ਕਾਰਜ, ਤੇ ਫਿਰ ਇਹ ਵੀ ਚੀਜ਼ ਸਾਡੀ ਜਿਹੜੀ ਆ ਉਹ ਚੰਗੀ ਹੋਣੀ ਚਾਹੀਦੀ ਤਾਂ ਜੋ ਹਰ ਆਏ ਗਏ ਨੂੰ ਸੋਹਣੀ ਲੱਗੇ। ਤੇ ਸਾਡੇ ਸਾਰਿਆਂ ਨੇ ਆਪਸ 'ਚ ਬਹਿ ਕੇ ਵਿਚਾਰ ਕੀਤਾ, ਵਿਚਾਰ ਕਰਕੇ ਹੌਲੀ ਹੌਲੀ ਜਿਹੜਾ ਸੀਗਾ ਇਸ ਚੀਜ਼ ਨੂੰ ਜਿਹੜਾ ਆਪ ਹੀ ਡਿਜ਼ਾਈਨ ਦੇ ਵਿੱਚ ਢਾਲ ਕੇ ਤੇ ਤਿਆਰ ਕਰਾਇਆ।
ਇਹ ਲੱਗਦਾ ਇਸ ਤਰ੍ਹਾਂ ਦੇ ਬਾਕੀ ਵੀ ਉਪਰਾਲੇ ਜਿਹੜੇ ਕੌਂਸਲਰ ਉਹਨਾਂ ਨੂੰ ਕਰਨਾ ਚਾਹੀਦਾ, ਕਿਉਂਕਿ ਪਾਣੀ ਬੜੀ ਲੋੜਵੰਦ ਆ, ਹਰ ਇੱਕ ਦਾ ਪਿਆਸ ਬੁਝਾਉਂਦੀ ਆ, ਇਸ ਕਰਕੇ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਆ।
ਇਹ ਬਿਲਕੁਲ, ਇਹ ਸਾਡੇ ਇਕੱਲੇ ਕਾਉਂਸਲਰ ਨਹੀਂ ਜੀ, ਇਹ ਸੰਗਤ ਦਾ ਕਾਰਜ ਆ, ਸੰਗਤ ਨੂੰ ਸੰਗਤ ਨੂੰ ਸਮਰਪਿਤ ਆ। ਗੁਰੂ ਸਾਹਿਬ ਦੇ, ਗੁਰੂ ਅਰਜਨ ਦੇਵ ਪਾਤਸ਼ਾਹ ਦੇ ਜਿਹੜੇ ਸ਼ਹੀਦੀ ਦਿਹਾੜਿਆਂ ਤੇ ਜਦੋਂ ਆਪਾਂ ਉਹਨਾਂ ਕਾਰਜਾਂ ਨੂੰ ਕਰਦੇ ਤੇ ਉਦੋਂ ਇਕੱਲੇ ਸਿਆਸੀ ਤੌਰ ਤੇ ਨਹੀਂ ਕੀਤਾ ਜਾਂਦਾ, ਸਮਾਜਿਕ ਤੌਰ ਤੇ ਕਰਦੇ ਨੇ, ਪਰਿਵਾਰਕ ਤੌਰ ਤੇ ਵੀ ਹਰ ਜਣਾ ਕਰਦਾ ਆ। ਪਰ ਸਾਡੀ ਵੀ ਇਹ ਬੇਨਤੀ ਆ ਕਿ ਅਸੀਂ ਵੀ ਕਿਸੇ ਤੋਂ ਉਦਾਹਰਨ ਲਈ, ਆ ਸਾਡੇ ਵੀ ਮਨ 'ਚ ਵਿਚਾਰ ਆ, ਸਾਰਿਆਂ ਦੇ ਆਉਂਦਾ ਆ, ਇਹ ਰਲ ਮਿਲ ਕੇ ਹੀ ਕਾਰਜ ਜਿਹੜਾ ਹਮੇਸ਼ਾ ਨੇਪਰੇ ਚੜ੍ਹਦਾ। ਕਿਉਂਕਿ ਅਸੀਂ ਜਦੋਂ ਸਾਰਿਆਂ ਨੂੰ ਬੇਨਤੀ ਅਰਜ਼ ਕੀਤੀ ਸੀਗੀ ਇਹ ਸੇਵਾ ਦੇ ਕਾਰਜ 'ਚ, ਤਾਂ ਅਸੀਂ ਇਹ ਕਿਹਾ ਸੀ ਚਾਹੇ ਕੋਈ ਇੱਕ ਰੁਪਈਆ ਹੀ ਸੇਵਾ ਦਾ ਯੋਗਦਾਨ ਪਾਵੇ, ਹਿੱਸਾ ਜ਼ਰੂਰ ਪਾਵੇ ਸੰਗਤ ਦੇ ਕਾਰਜ ਦੇ ਵਿੱਚ। ਤੇ ਜਦੋਂ ਸਾਨੂੰ ਬੜੀ ਖੁਸ਼ੀ ਤੇ ਬੜਾ ਮਾਣ ਆ ਕਿ ਸਾਡੀ ਬੇਨਤੀ ਨੂੰ, ਇਸ ਚੰਗੇ ਕੰਮ ਨੂੰ ਨੇਪਰੇ ਸੰਪੂਰਨ ਕਰਨ ਲਈ ਜਿੱਥੇ ਗੁਰੂ ਸਾਹਿਬ ਦੇ ਓਟ ਆਸਰੇ ਦੇ ਨਾਲ ਅਸੀਂ ਇਹ ਮਤਲਬ ਕਾਰਜ ਨੂੰ ਨੇਪਰੇ ਚਾੜ੍ਹਿਆ, ਉੱਥੇ ਸਾਰੇ ਵੀਰਾਂ ਭਰਾਵਾਂ, ਸੁਸਾਇਟੀ ਸਭਾ ਦੇ ਪ੍ਰਧਾਨ, ਇਲਾਕਾ ਨਿਵਾਸੀਆਂ ਨੇ ਸਰਦਾ ਬਣਦਾ ਜੋ ਵੱਧ ਤੋਂ ਵੱਧ ਯੋਗਦਾਨ ਸੀ ਉਹ ਪਾਇਆ, ਤੇ ਤਾਂ ਹੀ ਇਹ ਕਾਰਜ ਜਿਹੜਾ ਸੰਪੂਰਨ ਤੌਰ ਤੇ ਅੱਜ ਨਿਪੇਰੇ ਚੜ੍ਹ ਸਕਿਆ। ਤਾਂ ਸੋ ਮੇਰੀ ਬੇਨਤੀ ਹੈ ਸਭ ਨੂੰ ਆ ਕਿ ਸਾਰੇ ਜਾਣਿਆਂ ਨੂੰ ਚੰਗੇ ਸਮਾਜਿਕ ਕਾਰਜ ਜੋ ਗੁਰੂ ਸਾਹਿਬ ਵੱਲੋਂ ਆ, ਉਹਨਾਂ ਨੂੰ ਜਿਹੜੇ ਆ ਉਹ ਨਿਪੇਰੇ ਚਾੜ੍ਹਨ ਲਈ ਆਪਣਾ ਜਿਹੜਾ ਯੋਗਦਾਨ ਪਾ ਕੇ ਇਹ ਕਾਰਜ ਕਰਨੇ ਚਾਹੀਦੇ।
ਮੇਰਾ ਨਾਮ ਮਨਿੰਦਰ ਸਿੰਘ ਸੰਧੂ ਹੈ ਜੀ, ਮੈਂ ਗੁਰੂ ਕਿਰਪਾ ਸੇਵਾ ਸੁਸਾਇਟੀ ਦਾ ਮੁੱਖ ਸੇਵਾਦਾਰ ਹਾਂ। ਮੈਂ ਧੰਨਵਾਦੀ ਹਾਂ ਸਮੂਹ ਸਾਧ ਸੰਗਤ ਦਾ, ਜਿਨ੍ਹਾਂ ਨੇ ਤਿਲ ਫੁੱਲ ਭੇਟਾ ਦੇ ਨਾਲ ਸਾਡੇ ਇਸ ਜਿਹੜੇ ਕਾਰਜ ਨੂੰ ਨੇਪਰੇ ਚਾੜ੍ਹਿਆ, ਕਿਉਂਕਿ ਮੇਨ ਪੁਆਇੰਟ ਚੁੰਗੀ ਦਾ ਐਂਟਰੈਂਸ ਪੁਆਇੰਟ ਸੀਗੀ। ਸਮੇਂ ਦੇ ਹਿਸਾਬ ਦੇ ਨਾਲ ਗਰਮੀਆਂ ਦੇ ਮੌਸਮ ਕਰਕੇ, ਕਿਉਂਕਿ ਵਿੱਦਿਅਕ ਅਦਾਰੇ ਬਹੁਤ ਨੇ, ਮਹਾਤਮਾ ਸਕੂਲ ਆ, ਛੋਟੇ ਛੋਟੇ ਬੱਚਿਆਂ ਨੂੰ ਪਾਣੀ ਦੀ ਬਹੁਤ ਜ਼ਰੂਰਤ ਆ। ਸੋ ਇੱਥੇ ਇੱਕ ਮਨ ਦੇ ਵਿੱਚ ਫੁਰਨਾ ਫੁਰਿਆ ਕਿ ਇੱਥੇ ਮਸ਼ੀਨ ਦੀ ਜਿਹੜੀ ਸੇਵਾ ਹੋਣੀ ਚਾਹੀਦੀ ਆ। ਮੈਂ ਸਾਰੇ ਆਪਣੇ ਦਾਨੀ ਸੱਜਣ ਜਿੰਨੇ ਵੀ ਮੇਰੇ ਸਾਥੀ ਆ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਆ, ਜਿਨ੍ਹਾਂ ਨੇ ਆਪਣੇ ਹੱਕ ਸੱਚ ਦੀ ਕਮਾਈ ਦੇ ਵਿੱਚੋਂ ਕੀਮਤੀ ਯੋਗਦਾਨ ਪਾ ਕੇ ਇਸ ਕੰਮ ਨੂੰ ਨਿ- ਨਿਪੇਰੇ ਚਾੜ੍ਹਿਆ।
ਕੀ ਲੱਗਦਾ ਹਰ ਸਿੱਖ ਨੂੰ ਦਸਵੰਧ ਆਪਣਾ ਕੱਢਣਾ ਚਾਹੀਦਾ ਤੇ ਚੰਗੇ ਲੇਖੇ ਲੱਗਣਾ ਲਾਉਣਾ ਚਾਹੀਦਾ ਹੈ?
ਬਿਲਕੁਲ ਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅਜਿਹੇ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਸੰਗਤ ਨੂੰ ਚਾਹੀਦਾ ਜੀ ਆਪਣਾ ਦਸਵੰਧ ਵੀ ਕੱਢੇ ਤੇ ਲੋਕ ਭਲਾਈ ਦੇ ਕੰਮਾਂ ਦੇ ਵਾਸਤੇ ਅੱਗੇ ਵੀ ਆਉਣਾ ਚਾਹੀਦਾ।
ਠੀਕ।
ਇਹਨਾਂ ਸ਼ਬਦਾਂ ਦੇ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ ਵੀਰ ਜੀ, ਆਪਣਾ ਨਾਮ?
ਸੰਗਤ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਮਿੰਦਰ ਸਿੰਘ, ਇੱਕ ਨਿਮਾਣਾ ਜਿਹਾ ਆਪ ਤੁਹਾਡਾ ਸੇਵਕ ਹਾਂ ਤੇ ਤੁਹਾਡੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਾਡਾ ਕਾਰਜ ਨੇਪਰੇ ਚਾੜ੍ਹਿਆ। ਸੰਗਤ ਨੂੰ ਇੱਥੇ ਬੜੀ ਲੋੜ ਸੀ, ਸਾਡੇ ਲਾਗ- ਨਾਲ ਹੀ ਇੰਡਸਟਰੀ ਏਰੀਆ ਵਾ, ਸਕੂਲ ਨੇ, ਕਾਲਜ ਨੇ, ਸਾਰੀ ਸੰਗਤ ਜਦੋਂ ਲੰਘਦੀ ਸੀ ਤੇ ਪਾਣੀ ਦਾ ਕੋਈ ਇੰਤਜ਼ਾਮ ਨਹੀਂ ਸੀਗਾ ਹੁੰਦਾ ਇੱਥੇ। ਸਾਡੇ ਵੀਰ ਭਰਾ ਇੱਥੇ ਘਰਾਂ ਵਾਲੇ ਦਰਵਾਜ਼ਾ ਖੋਲ੍ਹ ਕੇ ਕੋਈ ਬੱਚਿਆਂ ਨੂੰ ਪਿਆਉਂਦਾ ਸੀ, ਕੋਈ ਕੁਛ ਸੀ, ਤੇ ਸਾਡੇ ਸਾਰਿਆਂ ਦੇ ਮਨ 'ਚ ਸੀ ਬੜੇ ਚਿਰ ਤੋਂ ਇਹ ਆਸ ਸੀ ਵੀ ਅਸੀਂ ਇਹ ਉਪਰਾਲਾ ਕਰੀਏ ਸਾਰੇ ਵੀਰ ਭੈਰ ਭਰਾ ਰਲ ਕੇ, ਤੇ ਸੰਗਤ ਦੇ ਸਹਿਯੋਗ ਨਾਲ ਅੱਜ ਅਸੀਂ ਸੰਪੂਰਨ ਕੀਤਾ ਇਹਨੂੰ। ਸੰਗਤ ਦੇ ਲਈ ਆਪਾਂ ਅੱਜ ਤੋਂ ਸ਼ੁਰੂ ਕੀਤਾ ਵਾ ਜੀ। ਮਹਾਰਾਜ ਚੜ੍ਹਦੀ ਕਲਾ ਕਰੇ ਤੇ ਸਾਰਿਆਂ ਦਾ ਹੀ ਧੰਨਵਾਦ ਆ, ਸਹਿਯੋਗੀ ਸੱਜਣਾ ਦਾ ਸਾਰਿਆਂ ਦਾ ਧੰਨਵਾਦ ਆ ਸਾਡਾ। ਹਾਂਜੀ।
ਸਿੰਘ। ਪਹਿਲੇ ਵੀ ਸਾਡੇ ਕਾਉਂਸਲਰ ਮੋਨੂ ਭਾਜੀ ਦੇ ਤੋਂ ਇਹਨਾਂ ਨੇ ਅੱਜ ਤੋਂ ਦਸ ਸਾਲ ਪਹਿਲੇ ਵੀ ਇੱਕ ਇਹਨਾਂ ਨੇ ਪ੍ਰੋਸੈਸ ਕੀਤੀ ਸੀ, ਜਿਹਦੇ ਵਿੱਚ ਕਿ ਘਰਾਂ 'ਚ ਦਰਖਤ ਲਾਏ, ਘਰਾਂ ਦੇ ਬਾਹਰ ਦਰਖਤ ਲਾਏ ਸੀ। ਉਹ ਅੱਜ ਵੀ ਅ, ਕਈ ਅ, ਕਾਇਮ ਹੈਗੇ, ਦਰਖਤ ਲੱਗੇ ਤੇ ਮੁਹੱਲੇ 'ਚ ਹਰਿਆਲੀ ਹੈ।
ਕਾਇਮ ਹੈ।
ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਉਹ ਇੱਕ ਉਹ ਉਪਰਾਲਾ ਲਿਆ। ਸਾਰੇ ਅੰਮ੍ਰਿਤਸਰ ਦੇ ਵਿੱਚ ਹੋਣਾ ਚਾਹੀਦਾ ਕਿ ਦਰਖਤ ਜਿਹੜੇ ਸਾਰੇ ਘਰਾਂ ਅੱਗੇ ਲੱਗਣ।
ਕੀ ਲੱਗਦਾ ਨਹੀਂ ਇੱਕ ਪੜ੍ਹਿਆ ਲਿਖਿਆ ਕੌਂਸਲਰ ਜਿਹੜਾ ਵਾ, ਨਾਲੇ ਹੈ ਵੀ ਵਕੀਲ ਐਡਵੋਕੇਟ ਆ, ਲੋਕਾਂ ਵਾਸਤੇ ਬੜਾ ਵਧੀਆ ਆ ਤੇ ਇਸ ਤਰ੍ਹਾਂ ਦੇ ਪੜ੍ਹੇ ਲਿਖੇ ਕੌਂਸਲਰ ਹੋਣੇ ਵੀ ਚਾਹੀਦੇ ਨੇ?
ਬਿਲਕੁਲ ਹੋਣੇ ਚਾਹੀਦੇ ਜੀ, ਇਸ ਤਰ੍ਹਾਂ ਅੱਗੇ ਲੱਗੇ ਲੀਡ ਕਰਕੇ ਜਿਹੜੇ ਕੰਮ ਕਰਦੇ ਹੋਣ ਤੇ ਬਹੁਤ ਵਧੀਆ ਹੈਗਾ ਜੀ ਇਹ ਉਪਰਾਲਾ ਦਾ।
ਅਸੀਂ ਦੇਖਿਆ ਭਾਵੇਂ ਸਰਕਾਰ ਨਹੀਂ ਹੈਗੀ, ਪਰ ਫਿਰ ਵੀ ਹਜੇ ਵੀ ਕੰਮ ਨਿਰੰਤਰ ਕਰਾ ਰਹੇ ਨੇ, ਪੂਰਾ ਜੋਸ਼ ਹੈ ਇਹਨਾਂ ਵਿੱਚ ਜਿਹੜਾ।
ਹਾਂਜੀ, ਬਿਲਕੁਲ ਜੀ, ਬਿਲਕੁਲ, ਕਿਉਂਕਿ ਇਹਨਾਂ ਦੀ ਹਿੰਮਤ ਨਾਲ ਇਹਨਾਂ ਦੀ ਮਤਲਬ ਕਿਉਂਕਿ ਅੱਗੇ ਲੀਡ ਕਰਦੇ ਸੀ, ਅੱਗੇ ਮਤਲਬ ਹਰ ਕੰਮ 'ਚ ਅੱਗੇ ਹੁੰਦੇ ਸੀ, ਐਸੇ ਪਿੱਛੇ ਹੀ ਕਿ ਮਤਲਬ ਸਰਕਾਰ ਤੋਂ ਵੱਧ ਕੰਮ ਕਰਾ ਰਹੇ ਹੋ।
ਇਲਾਕਾ ਨਿਵਾਸੀਆਂ ਦਾ ਪੂਰਾ ਸਹਿਯੋਗ ਹੈ।
ਪੂਰਾ ਸਹਿਯੋਗ ਹੈ ਜੀ, ਇਸ ਪਿੱਛੇ ਹੀ ਇਸ ਪਿੱਛੇ ਹੀ ਇਹ ਕੀ ਕੀ ਤੀਸਰੀ ਚੌਥੀ ਵਾਰ ਇਹ ਜਿੱਤੇ ਨੇ ਇਹ ਲੱਗੇ।
ਹੁਣ ਕਾ ਫਿਰ ਕਾ ਕੌਂਸਲਰ ਇਹੋ ਬਣਾਓਗੇ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਇਹ ਐਮਐਲਏ ਬਣਾਉਣ ਲਈ ਤਿਆਰ ਹੈ ਜੀ ਇਹਨਾਂ ਨੂੰ। ਹਾਂਜੀ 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 ਹਾਂਜੀ।
ਐਮਐਲਏ ਬਣਾਵਾਂਗੇ, ਕਿਉਂ ਬੜੀ ਲੋੜ ਹੈ ਹਲਕੇ ਦੇ ਐਮਐਲਏ ਦੀ ਬੜੀ ਲੋੜ ਆ।
ਹਾਂਜੀ ਹਾਂਜੀ ਕੌਂਸਲਰ ਦੀ ਬਹੁਤ ਸੇਵਾ ਕਰ ਲਈ ਆ, ਚੌ- ਤੀਜੀ ਚੌਥੀ ਟਰਮ ਹੋ ਗਈ ਹੈ।
ਹੁਣ ਅਸੀਂ ਐਮਐਲਏ ਬਣਾ ਰਹੇ ਹਾਂ ਜੀ ਇਹਨਾਂ ਨੂੰ।
ਹਮੇਸ਼ਾ ਇੱਥੇ ਕਾਂਗਰਸੀ ਬੜੀ ਬਾਜੀ ਮਾਰਦਾ, ਕਿ ਲੱਗਦਾ ਹੁਣ ਅਕਾਲੀ ਦਲ ਵੀ ਬਾਜੀ ਮਾਰੂਗੀ ਜਲਦੀ?
ਨਹੀਂ ਜੀ, ਮਿਹਨਤ ਵੀ ਰੰਗ ਲਿਆਉਂਦੀ ਆ ਜੀ।
ਹੈ ਕੀ ਲੱਗਦਾ ਕਿ ਕਹੋਗੇ ਹਾਈ ਕਮਾਂਡ ਨੂੰ ਵੀ ਚੰਗਾ ਕੈਂਡੀਡੇਟ ਇਲਾਕੇ ਨੂੰ ਦਿੱਤਾ ਜਾਵੇ
ਹਾਂਜੀ, ਮਿਹਨਤ ਰੰਗ ਲਿਆਊਗੀ। ਅਸੀਂ ਅਸੀਂ ਇੱਕ ਰਿਕਾਰਡ ਕਾਇਮ ਕਰਾਂਗੇ ਜੀ ਅਕਾਲੀ ਦਲ ਦਾ ਐਮਐਲਏ ਬਣਾ ਕੇ ਜੀ।
ਬਣਾ ਕੇ? ਮੈਂ ਕਾਰਡ ਤੋੜ ਦੋ ਹੈਗੀ ਪੱਛਮੀ ਹਲਕੇ ਕਹਿੰਦੇ ਦਿੰਦਾ ਨਹੀਂ ਜਲਦੀ ਅਕਾਲੀ ਦਲ ਕੋਈ,
ਹਾਂਜੀ ਹਾਂਜੀ ਹਾਂਜੀ। ਮੈਂ ਕਿਹਾ ਅਸੀਂ ਰਿਕਾਰਡ ਤੋੜਾਂਗੇ ਜੀ।
ਤੋੜ ਹੋ ਗਿਆ ਕੀ।
ਹਾਂਜੀ।
ਚਲੋ।